ਇਹ ਸਾਡੀਆਂ ਦਿੱਤੀਆਂ ਫਸਲਾਂ ਖਾ ਕੇ ਜਿਉਂਦੇ ਨੇ। ਇਹ ਪਿਯੂਸ਼ ਗੋਇਲ ਤੇ ਇਹ ਆ ਕੇ ਸਾਨੂੰ ਪੜ੍ਹਾਉਣਗੇ, ਇਹ ਦੱਸਣਗੇ ਸਾਨੂੰ ਪੰਜਾਬ ਬਾਰੇ ਫਸਲਾਂ ਦਾ ਕੀ, ਇਹਦਾ ਭੁੱਖੇ ਮਰਦੇ ਸੀ। ਪੰਜਾਬ ਦੀ ਫਸਲ ਨਾਲ ਇਹਨਾਂ ਦੇ ਢਿੱਡ ਭਰਦੇ ਰਹੇ ਆ, ਜਿਹੜੀ ਅੱਜ ਆ ਕੇ ਸਾਨੂੰ ਗੱਲਾਂ ਕਰਦੇ ਆ ਵੀ ਅਸੀਂ MSP ਤੁਹਾਨੂੰ ਦਵਾਂਗੇ, ਅਸੀਂ ਤੁਹਾਨੂੰ ਫਲਾਨਾ ਦਵਾਂਗੇ। ਭੁੱਲ ਗਏ ਤੁਹਾਡੇ, ਪੁੱਛ ਲਿਓ ਬਾਪ ਦਾਦਿਆਂ ਨੂੰ ਜਾ ਕੇ ਵੀ 20 ਸਾਲ ਪਹਿਲਾਂ ਤੁਹਾਡੇ ਹਾਲਾਤ ਕੀ ਸੀ। ਦਾਣਾ ਨਹੀਂ ਹੁੰਦਾ ਸੀ ਤੁਹਾਡੇ ਕਿਸੇ ਸੂਬੇ 'ਚ। ਇਹ ਪੰਜਾਬ ਸੀ ਜਿਹੜਾ ਤੁਹਾਨੂੰ ਭਰ ਭਰ ਤੁਹਾਡੇ ਢਿੱਡ ਰੱਖੇ, ਤੁਹਾਨੂੰ ਜਿਉਂਦਾ ਰੱਖਿਆ। ਅੱਜ ਤੁਸੀਂ ਉਸ ਪੰਜਾਬ ਤੇ ਗੋਲੀਆਂ ਚਲਾਉਣ ਲੱਗ ਗਏ ਹੋ। ਆਪਣੇ ਬਜ਼ੁਰਗਾਂ ਨੂੰ ਵੀ ਪੁੱਛ ਲਓ ਜਾ ਕੇ ਆਪਣੇ ਆਪਣੇ ਸੂਬਿਆਂ 'ਚ। ਨਾ ਵੰਗਾਰੋ ਤੁਸੀਂ, ਨਾ ਵੰਗਾਰੋ ਪੰਜਾਬ ਨੂੰ। ਤੇ ਇਸ ਵਾਰ ਮੈਂ ਮੰਨਿਆ ਪਿਛਲੀ ਵਾਰ ਕਿਸਾਨ ਦਿੱਲੀ ਗਏ, ਦਿੱਲੀ ਪਰ 20 ਵਾਰ ਅਸੀਂ ਪਹਿਲਾਂ ਝੰਡੇ ਲਹਿਰਾਏ ਆ, ਕਿਹੜੀ ਗੱਲ ਸੀ। ਪਰ ਇਸ ਵਾਰ ਕਿਸਾਨ ਨੇ ਬਿਲਕੁਲ ਸ਼ਾਂਤੀਮਈ ਕਿਸਾਨ ਨੇ ਅੱਗੇ ਵਧਣ ਦੀ ਗੱਲ ਕੀਤੀ।